ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਭਿੰਡੀ। ਭਿੰਡੀ ਜਿਹੜੀ ਹੈਗੀ ਆ, ਉਹ ਆਪਾਂ ਲੰਬੇ ਵਾਲੇ ਸਾਈਜ਼ ਦੇ ਵਿੱਚ ਲਈ ਹੈ ਤੇ ਭਿੰਡੀ ਨੂੰ ਨਾ ਆਪਾਂ ਦੋਨੇ ਸਾਈਡਾਂ ਤੋਂ ਕੱਟ ਲਿਆ ਤੇ ਵਿੱਚੋਂ ਇਹਨਾਂ ਨੂੰ ਇੱਕ ਚੀਰਾ ਲਾ ਲਿਆ ਆਪਾਂ ਕੱਟ ਕੇ ਜੀ। ਤੇ ਹੁਣ ਇਹਨਾਂ ਨੂੰ ਆਪਾਂ ਮਸਾਲੇ 'ਚ ਭਰਾਂਗੇ। ਲਓ ਜੀ, ਹੁਣ ਆਪਾਂ ਇਹਨਾਂ 'ਚ ਮਸਾਲਾ ਜਿਵੇਂ ਇਹ ਸਾਰਾ ਮਿਕਸ ਕਰ ਲਿਆ ਆਪਾਂ, ਲੂਣ, ਮਿਰਚ, ਹਲਦੀ, ਸਾਰਾ ਕੁਝ, ਇੱਕ ਪੈਕਟ ਮੈਗੀ ਮਸਾਲਾ, ਤੇ ਇਹਨੂੰ ਆਪਾਂ ਦੋ ਤਿੰਨ ਭਿੰਡੀਆਂ ਦੇ ਵਿੱਚ ਭਰ ਵੀ ਦਿੱਤਾ ਜੀ। ਇਸ ਤਰ੍ਹਾਂ ਆਪਾਂ ਸਾਰੀਆਂ ਚੀਰਾ ਦਿੱਤਾ ਹੋਇਆ ਭਿੰਡੀਆਂ ਦੇ ਵਿੱਚ ਇਹਨਾਂ ਨੂੰ ਭਰਾਂਗੇ ਜੀ। ਲਓ ਜੀ, ਭਿੰਡੀਆਂ ਨੂੰ ਆਪਾਂ ਭਰ ਲਿਆ ਮਸਾਲੇ ਦੇ ਨਾਲ, ਸਾਰੇ ਮਸਾਲੇ ਪਾ ਕੇ, ਜਿਵੇਂ ਆਪਾਂ ਕਰੇਲੇ ਭਰਦੇ ਹੈਗੇ ਆ। ਤੇ ਹੁਣ ਆਪਾਂ ਫਰਾਈ ਪੈਨ ਨੂੰ ਰੱਖ ਲਿਆ ਗੈਸ ਤੇ, ਗੈਸ ਨੂੰ ਕਰ ਲੈਂਦੇ ਆ ਔਨ। ਲਓ ਜੀ, ਇਹਦੇ ਵਿੱਚ ਪਾ ਦਿੰਦੇ ਆ ਆਪਾਂ ਤੇਲ, ਕਿਉਂਕਿ ਭਿੰਡੀਆਂ ਜਿਹੜੀਆਂ ਉਹਨਾਂ ਨੂੰ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ, ਉਹ ਬਹੁਤ ਵਧੀਆ ਬਣਦੀਆਂ ਨੇ ਜੀ। ਲਓ ਜੀ, ਭਿੰਡੀਆਂ ਨੂੰ ਆਪਾਂ ਫਰਾਈ ਹੋਣ ਵਾਸਤੇ ਪਾਤਾ ਫਰਾਈ ਪੈਨ ਦੇ ਵਿੱਚ। ਇਹਨਾਂ ਦੇ ਵਿੱਚ ਸਿਰਫ ਆਪਾਂ ਅਦਰਕ ਤੇ ਲਸਣ ਨਹੀਂ ਪਾਵਾਂਗੇ, ਬਾਕੀ ਸਾਰੇ ਮਸਾਲੇ ਪਾਵਾਂਗੇ ਜੀ। ਲਓ ਜੀ, ਭਿੰਡੀਆਂ ਆਪਣੀਆਂ ਬਣ ਚੱਲੀਆਂ, ਫਰਾਈ ਹੋ ਚੱਲੀਆਂ। ਨਾਲ ਨਾਲ ਆਪਾਂ ਦੁੱਧ ਰੱਖਤਾ, ਨਾਲ ਨਾਲ ਆਪਾਂ ਗੈਸ ਤੇ ਰੋਟੀ ਵੀ ਬਣਾ ਲੈਣੀ ਹੈ ਜੀ। ਵਿੱਚ ਵਿੱਚ ਭਿੰਡੀਆਂ ਨੂੰ ਆਪਾਂ ਹਿਲਾਉਂਦੇ ਰਵਾਂਗੇ ਜੀ। ਲਓ ਜੀ, ਭਿੰਡੀਆਂ ਆਪਣੀਆਂ ਬਣ ਗਈਆਂ, ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ। ਲਓ ਜੀ, ਭਰਮੀ ਭਿੰਡੀ ਬਣ ਕੇ ਹੋ ਗਈ ਤਿਆਰ। ਜੇ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।